ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿਸਾਨ ਵੀਰਾਂ ਦੇ ਜਿਹੜਾ ਸਵਾਲ ਹੁੰਦਾ ਕਿ ਝੋਨੇ ਦੀ ਫਸਲ ਦੇ ਵਿੱਚ ਫੋਕ ਨਾ ਪਵੇ, ਇਸ ਕਰ ਇਸ ਲਈ ਅਸੀਂ ਹੋਰ ਕੀ ਪਾ ਸਕਦੇ, ਕਿਉਂਕਿ ਝੋਨੇ ਦੀ ਫਸਲ 'ਚ ਫੋਕ ਘਟਾਉਣ ਲਈ ਆਪਾਂ ਜੇ ਗੱਲ ਕਰੀਏ ਕਿ ਉੱਲੀ ਰੋਗਾਂ ਤੋਂ ਫਸਲ ਨੂੰ ਬਚਾਉਣ ਵਾਸਤੇ ਜਿਵੇਂ ਆਪਾਂ ਗਰਮੀ ਦੀ ਰੁੱਤ ਦੀ ਵਹਾਈ ਹੋ ਗਈ, ਉਹ ਤੋਂ ਬਾਅਦ ਪੋਟਾਸ਼ ਤੱਤ ਦਾ ਮਹੱਤਵ ਹੈ, ਜ਼ਿੰਕ ਤੱਤ ਦਾ ਮਹੱਤਵ ਹੈ। ਉਸ ਤੋਂ ਇਲਾਵਾ ਜਿਹੜਾ ਹੈਗਾ ਪੋਟਾਸ਼ ਆਪਾਂ ਜਿਵੇਂ ਜ਼ਮੀਨ 'ਚ ਖਾਦ ਪਾਉਂਦੇ ਹਾਂ, ਫਿਰ ਜ਼ਿੰਕ ਜ਼ਮੀਨ 'ਚ ਪਾਉਂਦੇ ਹਾਂ ਜਾਂ ਜ਼ਿੰਕ ਵਾਲੀਆਂ ਸਪਰੇਆਂ ਕਰਦੇ ਹਾਂ, ਲੋਹਾ ਤੱਤ ਹੈ। ਤਾਂ ਇਹ ਤੋਂ ਇਲਾਵਾ ਆਪਾਂ ਜਦੋਂ ਫਸਲ ਗੋਹ ਵਿੱਚ ਆ ਤਾਂ ਇਹਦੇ ਵਾਸਤੇ ਇੱਕ ਤਾਂ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਫਸਲ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ, ਦੂਸਰਾ ਦਾਣੇ ਦੀ ਕੁਆਲਿਟੀ ਬਣੇ, ਦਾਣੇ ਦਾ ਭਾਰ ਵਧੀਆ ਹੋਵੇ, ਚਮਕਦਾਰ ਦਾਣੇ ਹੋਣ ਅਤੇ ਫੋਕ ਘੱਟ ਪਵੇ, ਇਹਦੇ ਕਰਕੇ ਤੁਸੀਂ ਇਹਦੇ ਵਾਸਤੇ ਜਿਹੜੀ ਤੁਸੀਂ ਗੋਹ ਵਿੱਚ ਸਪਰੇਅ ਕਰਨੀ ਆ। ਇਹਦੇ ਨਾਲ ਜੁੜੇ ਕਈ ਸਵਾਲ ਆ ਕਿਸਾਨ ਵੀਰਾਂ ਦੇ, ਉਹਦੇ ਮੈਂ ਜਵਾਬ ਦੇਵਾਂਗਾ। ਕਿਰਪਾ ਕਰਕੇ ਵੀਡੀਓ ਪੂਰੀ ਸੁਣ ਲਿਓ ਅਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚਾ ਦਿਓ। ਪਿਛਲੇ ਸਾਲ ਜਿਹੜੇ ਕਿਸਾਨ ਵੀਰਾਂ ਨੇ ਜਾਂ ਉਦੋਂ ਪਿਛਲੇ ਸਾਲ, ਕਿਉਂਕਿ ਤਿੰਨ ਚਾਰ ਸਾਲ ਤੋਂ ਆਪਾਂ ਜਿਹੜੀ ਇਹਦੀ ਜਿਹੜੀ ਸਪਰੇਅ ਕਰਵਾ ਰਹੇ ਹਾਂ, ਪੀ ਏ ਯੂ ਲੁਧਿਆਣਾ ਵੱਲੋਂ ਸਿਫਾਰਸ਼ ਆ ਅਤੇ ਬਹੁਤ ਵਧੀਆ ਝਾੜ ਕੁਆਲਿਟੀ ਦਾਣੇ ਦੀ ਮਿਲਦੀ ਹੈ ਝੋਨੇ ਦੀ ਫਸਲ ਦੇ ਵਿੱਚ। ਤਾਂ ਉਹਦੇ ਆਪਾਂ ਜਿਹੜੇ ਸਵਾਲ ਆ ਉਹਨਾਂ ਦੇ ਜਵਾਬ ਵੀ ਦੇਵਾਂਗੇ। ਜੇ ਕੋਈ ਕਿਸਾਨ ਵੀਰ ਨਵੇਂ ਜੁੜੇ ਆ, ਉਹ ਵੀਡੀਓ ਜਿਹੜਾ ਚੈਨਲ ਸਬਸਕ੍ਰਾਈਬ ਕਰ ਸਕਦੇ, ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਕਿਸਾਨ ਵੀਰੋ, ਝੋਨੇ ਦੀ ਫਸਲ ਨੂੰ ਫੋਕ ਘਟਾਉਣ ਵਾਸਤੇ ਆਪਾਂ ਗੋਭ ਸਮੇਂ ਜਿਹੜਾ ਕੰਮ ਕਰ ਸਕਦੇ ਉਹ ਹੈ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਤੇਰਾਂ ਜ਼ੀਰੋ ਪੰਤਾਲੀ। ਇਹਦੇ ਵਿੱਚ ਜੇ ਤਾਂ ਆਪਾਂ ਇਕੱਲੀ ਸਪਰੇਅ ਕਰਨੀ ਆ, ਕਿਉਂਕਿ ਕੋਈ ਕਿਸਾਨ ਵੀਰ ਆ ਜਿਹੜੇ ਮਿਕਸ ਕਰਕੇ, ਕਿਉਂਕਿ ਦੋ ਤਿੰਨ ਸਪਰੇਆਂ ਕਰਕੇ ਖੁਸ਼ ਹੁੰਦੇ ਆ ਕਿ ਅਸੀਂ ਜਿਹੜਾ ਉੱਲੀ ਨਾਸ਼ਕ ਦਾ ਕੰਮ ਵੀ ਸਾਡਾ ਚੱਲ ਜਿਹਦੇ ਨਾਲ ਐਨ ਪੀ ਕੇ ਦਾ, ਕਿਉਂਕਿ ਤੇਰਾਂ ਜ਼ੀਰੋ ਪੰਤਾਲੀ ਕੰਪੈਟੇਬਲ ਹੈਗੀ ਆ। ਇਹਦੇ ਉੱਪਰ ਪੈਕਿੰਗ 'ਤੇ ਵੀ ਲਿਖਿਆ ਹੁੰਦਾ ਕਿ ਜਿਹੜਾ ਮੋਸਟ ਆਫ ਉੱਲੀ ਨਾਸ਼ਕਾਂ ਦੇ ਨਾਲ ਇਹ ਜਿਹੜਾ ਕੰਪੈਟੇਬਲ ਹੈਗੀ। ਪਰ ਉਦੋਂ ਪਹਿਲਾਂ ਤੁਸੀਂ ਜੇ ਮਿਕਸ ਕਰਕੇ ਵੀ ਕਰਨੀ ਤਾਂ ਜਾਰ ਟੈਸਟ ਜ਼ਰੂਰ ਕਰਕੇ ਦੇਖਿਆ ਕਰੋ, ਮਤਲਬ ਛੋਟੇ ਜਿਹੇ ਗਲਾਸ 'ਚ ਕੱਚ ਦੇ 'ਚ ਥੋੜ੍ਹਾ ਜਿਹਾ ਜਿਹੜਾ ਉੱਲੀ ਨਾਸ਼ਕ ਘੋਲ ਕੇ, ਥੋੜ੍ਹਾ ਜਿਹਾ ਤੇਰਾਂ ਜ਼ੀਰੋ ਪੰਤਾਲੀ ਜਿਹੜਾ ਘੋਲ ਕੇ ਉਹਨੂੰ ਮਿਕਸ ਕਰਕੇ ਦੇਖ ਲਓ ਕਿ ਉਹਦੇ ਵਿੱਚ ਸੋਲਿਊਸ਼ਨ ਦੇ ਵਿੱਚ ਕੋਈ ਫਟਦਾ ਵਗੈਰਾ ਤਾਂ ਨਹੀਂ ਹੈਗਾ, ਫਿਰ ਤੁਸੀਂ ਕਰ ਸਕਦੇ, ਕੋਈ ਸਮੱਸਿਆ ਨਹੀਂ ਹੈ। ਪਰ ਇਹ ਕੰਪੈਟੀਬਲ ਹੁੰਦਾ ਮੋਸਟਲੀ। ਜਿਹੜੇ ਐਨ ਪੀ ਕੇ ਦੇ ਵਿੱਚ ਫਾਸਫੋਰਸ ਹੁੰਦੀ ਹੈ ਉਹ ਜ਼ਿਆਦਾਤਰ ਕੰਪੈਟੀਬਲ ਨਹੀਂ ਹੁੰਦੀ, ਆਪਾਂ ਮਿਕਸ ਕਰਕੇ ਕਰ ਨਹੀਂ ਸਕਦੇ, ਉਹ 'ਚ ਸਮੱਸਿਆ ਹੁੰਦੀ ਆ। ਤਾਂ ਤੁਸੀਂ ਤਿੰਨ ਕਿੱਲੋ ਤੇਰਾਂ ਜ਼ੀਰੋ ਪੰਤਾਲੀ ਦੋ ਸੌ ਲੀਟਰ ਪਾਣੀ 'ਚ ਕਰ ਸਕਦੇ ਜੇ ਇਕੱਲੀ ਸਪਰੇਅ ਕਰਨੀ ਗੋਭ 'ਚ। ਜੇ ਦੋ ਕਰਨੀ ਆ, ਦੂਸਰੀ ਸਪਰੇਅ ਤੁਸੀਂ ਮਿਲਕ ਸਟੇਜ 'ਤੇ ਜਾ ਕੇ ਕਰ ਸਕਦੇ ਆ, ਕਿਉਂਕਿ ਪਿਛਲੇ ਸਾਲਾਂ ਤੋਂ ਕਿਸਾਨ ਵੀਰ ਜਿਹੜੇ ਕਰ ਰਹੇ ਬੜਾ ਵਧੀਆ ਫੀਡਬੈਕ, ਬਹੁਤ ਵਧੀਆ ਦਾਣੇ ਦੀ ਕੁਆਲਿਟੀ ਹੁੰਦੀ ਹੈ, ਝਾੜ ਵਧੀਆ ਹੁੰਦਾ, ਫੋਕ ਨਹੀਂ ਪੈਂਦੀ ਹੈ। ਕਈ ਕਿਸਾਨ ਵੀਰ ਜਿਹੜੇ ਉੱਲੀ ਨਾਸ਼ਕ ਜਿਵੇਂ ਆਪਾਂ ਗੋਭ 'ਚ ਕਰਨੀ ਹੁੰਦੀ ਹੈ ਤਾਂ ਕਿਉਂਕਿ ਇਹ ਵੀ ਆਪਾਂ ਕਰਵਾ ਕੇ ਦੇਖਿਆ ਸੀ, ਫਿਰ ਤੁਸੀਂ ਯਾਰ ਕਿੱਲੋ ਡੇਢ ਕਿੱਲੋ ਤੱਕ ਪਾ ਸਕਦੇ ਵੱਧ ਤੋਂ ਵੱਧ। ਜੇ ਜ਼ਿਆਦਾ ਪਾਓਗੇ ਫਿਰ ਜਿਹੜੀ ਟੌਕਸਿਸ ਜਿਹੜੀ ਪੱਤਿਆਂ ਦੇ ਉੱਤੇ ਨਾ ਕਈ ਵਾਰ ਬਰਨਿੰਗ ਜੀ ਟਾਈਪ ਜਿਹੜਾ ਨਜ਼ਰ ਆਉਂਦਾ ਉੱਤੇ ਨੋਕਾਂ 'ਤੇ, ਕਿਉਂਕਿ ਆਮ ਤੌਰ 'ਤੇ ਆਪਾਂ ਇੰਜਣ ਵਾਲੇ ਪੰਪ ਵੀ ਕਈ ਵਾਰ ਵਰਤ ਲੈਂਦੇ ਹਾਂ। ਪੰਪ ਹੱਥ ਵਾਲਾ ਜਾਂ ਬੈਟਰੀ ਵਾਲਾ ਵਰਤੋ। ਜੇ ਤੁਸੀਂ ਉੱਲੀ ਨਾਸ਼ਕ ਨਾਲ ਮਿਕਸ ਕਰਕੇ ਵੱਖਰਾ ਘੋਲ ਬਣਾ ਕੇ ਕਰਨਾ ਚਾਹੁੰਦੇ ਹੋ, ਉਹ ਤੁਸੀਂ ਕਿੱਲੋ ਡੇਢ ਕਿੱਲੋ ਵਰਤੋ। ਜੇ ਇਕੱਲਾ ਕਰਨਾ ਤਿੰਨ ਕਿੱਲੋ ਤੱਕ ਪਾ ਸਕਦੇ। ਜੇ ਕਈ ਵਾਰ ਕਿਸਾਨ ਵੀਰਾਂ ਨੂੰ ਲੱਗਦਾ ਹੁੰਦਾ ਕਿ ਇਹ ਸਾਡਾ ਖਰਚਾ ਵੱਧ ਸਕਦਾ, ਤਾਂ ਫਿਰ ਵੀ ਤੁਸੀਂ ਡੇਢ ਦੋ ਕਿੱਲੋ ਤੱਕ ਕਰ ਸਕਦੇ ਆ। ਵੈਸੇ ਪੂਰਾ ਟੌਪ ਦਾ ਰਿਜ਼ਲਟ ਲੈਣਾ ਤਾਂ ਤਿੰਨ ਕਿੱਲੋ ਤੱਕ ਕਰ ਸਕਦੇ ਆ, ਅਤੇ ਨਹੀਂ ਤੁਸੀਂ ਕਿੱਲੋ ਡੇਢ ਕਿੱਲੋ ਵੀ ਕਰ ਲਓ ਤਾਂ ਆਪਣਾ ਜਿਹੜਾ ਹੈਗਾ ਕੰਮ ਇਹਨੇ ਕਰ ਦੇਣਾ। ਫੋਕ ਘਟਾਉਣੀ ਆ, ਦਾਣੇ 'ਚ ਚਮਕ ਵਧਾਉਣੀ ਆ ਅਤੇ ਦਾਣਾ ਜਿਹੜਾ ਹੈਗਾ ਭਾਰਾ ਬਣੂਗਾ। ਦੋ ਸਪਰੇਆਂ ਕਰਨੀਆਂ ਤਾਂ ਇੱਕ ਤੁਸੀਂ ਗੋਹ ਸਮੇਂ, ਇੱਕ ਤੁਸੀਂ ਜਿਹੜਾ ਹੈਗਾ ਜਦੋਂ ਮਿਲਕ ਸਟੇਜ ਦੁੱਧ ਦਾ ਭਰਨਾ ਸ਼ੁਰੂ ਹੁੰਦਾ ਉਦੋਂ ਤੁਸੀਂ ਕਰ ਸਕਦੇ ਆ। ਇਹਦਾ ਜਿਹੜੇ ਕਿਸਾਨ ਵੀਰਾਂ ਨੇ ਵਰਤਿਆ ਉਹ ਰਿਜ਼ਲਟ ਜਾਣਦੇ ਆ। ਕੋਈ ਕਿਸਾਨ ਵੀਰ ਕਹਿੰਦੇ ਜੀ ਅਸੀਂ ਐਨ ਪੀ ਕੇ ਉੱਨੀ ਉੱਨੀ ਜਾਂ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਜਾਂ ਹੋਰ ਕਿ ਉਹ ਅਸੀਂ ਕਰਨੇ, ਉਹ ਤੁਸੀਂ ਕਰਨੇ ਤੁਹਾਡੀ ਮਰਜ਼ੀ ਹੈ ਜੀ। ਜਿਹੜੀ ਆਪਾਂ ਸਿਫਾਰਸ਼ ਆ ਜਾਂ ਜਿਹਦੇ ਨਤੀਜੇ ਵਧੀਆ ਮਿਲਦੇ ਆਪਾਂ ਤੁਹਾਨੂੰ ਉਹ ਦੱਸਦੇ ਹਾਂ। ਤੁਸੀਂ ਜਿਹੜਾ ਵੀ ਐਨ ਪੀ ਕੇ ਕਰਨਾ ਤੁਸੀਂ ਖੁਸ਼ੀ ਦੇ ਨਾਲ ਕਰ ਸਕਦੇ ਆ। ਕਈ ਕਿਸਾਨ ਵੀਰ ਥੱਲੇ ਕਮੈਂਟ ਕਰਦੇ ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਹੈ, ਇਹਦੇ ਵਿੱਚ ਨਾਈਟ੍ਰੋਜਨ ਹੁੰਦੀ ਆ, ਕੱਦ ਨਾ ਵੱਧ ਜੇ। ਬਿਲਕੁਲ ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੈ। ਜੇ ਪੂਰੀ ਜਾਣਕਾਰੀ ਨਹੀਂ ਹੈਗੀ ਤਾਂ ਪੂਰੀ ਜਾਣਕਾਰੀ ਸੁਣੋ ਕਿ ਐਨ ਪੀ ਕੇ 'ਚ ਤੇਰ੍ਹਾਂ ਪਰਸੈਂਟ ਨਾਈਟ੍ਰੇਟ ਨਾਈਟ੍ਰੋਜਨ ਹੁੰਦਾ, ਪੰਤਾਲੀ ਪਰਸੈਂਟ ਪੋਟਾਸ਼ ਹੁੰਦਾ। ਪੰਤਾਲੀ ਪਰਸੈਂਟ ਪੋਟਾਸ਼ ਦੇ ਨਾਲ ਜਿਹੜਾ ਨਾਈਟ੍ਰੇਟ ਹੈ, ਇਹ ਕੰਬੀਨੇਸ਼ਨ ਹੈ ਜਿਹੜਾ ਕੰਪਲੈਕਸ ਇੰਨਾ ਵਧੀਆ ਬਣਿਆ ਕਿ ਇਹ ਜਿਹੜੀ ਪੋਟਾਸ਼ ਦੀ ਐਫੀਸ਼ੀਐਂਸੀ, ਉਹਦਾ ਮੈਟਾਬੋਲਿਜ਼ਮ ਬੂਟੇ ਦੇ ਵਿੱਚ ਵਧਾਉਣ ਵਾਸਤੇ ਜਿਹੜਾ ਨਾਈਟ੍ਰੇਟ ਨਾਈਟ੍ਰੋਜਨ ਆ ਅਤੇ ਬਹੁਤ ਵਧੀਆ ਕੰਪਲੈਕਸ ਆ। ਇੱਦਾਂ ਦਾ ਕੰਪਲੈਕਸ ਇਹ ਤੋਂ ਬਿਨਾਂ ਤੁਹਾਨੂੰ ਹੋਰ ਕਿਤੇ ਨਹੀਂ ਮਿਲੇਗਾ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦਾ। ਜਿਹੜੀ ਇਹ ਨਾਈਟ੍ਰੇਟ ਨਾਈਟ੍ਰੋਜਨ ਅਤੇ ਪੋਟਾਸ਼ ਦੀ ਕੰਬੀਨੇਸ਼ਨ ਦਿੱਤੀ ਗਈ ਹੈ ਅਤੇ ਸਪੈਸ਼ਲੀ ਫੋਕ ਘਟਾਉਣ ਵਾਸਤੇ, ਫਲਾਵਰਿੰਗ ਵਧਾਉਣ ਵਾਸਤੇ, ਹਰ ਇੱਕ ਫਲਾਂ ਸਬਜ਼ੀਆਂ 'ਚ ਤੁਸੀਂ ਫਸਲ ਦੇ ਵਿੱਚ ਇਹ ਤੇਰ੍ਹਾਂ ਜ਼ੀਰੋ ਪੰਤਾਲੀ ਕਰੋਗੇ, ਦੂਜੇ ਐਨ ਪੀ ਕੇ ਦੇ ਬਜਾਏ ਤੁਹਾਨੂੰ ਪੂਰੇ ਟੌਪ ਦੇ ਨਤੀਜੇ ਮਿਲਣਗੇ। ਦੂਸਰਾ ਇਹ ਕਿ ਜੇ ਕਿਸਾਨ ਵੀਰਾਂ ਨੇ ਪੋਟਾਸ਼ ਥੱਲੇ ਪਾਈ ਹੈ, ਕਈ ਕਿਸਾਨ ਵੀਰ ਉਹ ਪੁੱਛਦੇ ਆ ਜੇ ਤੁਸੀਂ ਸਪਰੇਅ ਕਰੋਗੇ ਤਾਂ ਇਹਦਾ ਫਾਇਦਾ ਤੁਹਾਨੂੰ ਵੱਖਰਾ ਮਿਲੂਗਾ ਗੋਭ ਸਮੇਂ ਸਪਰੇਅ ਕਰਨ ਦਾ। ਜੇ ਤੁਸੀਂ ਇਹ ਸਪਰੇਅ ਕਰਨੀ ਆ ਤੇ ਕਈ ਕਿਸਾਨ ਵੀਰ ਕਹਿੰਦੇ ਕਿ ਪੋਟਾਸ਼ ਪਾਉਣ ਦੀ ਜ਼ਰੂਰਤ ਆ ਜਾਂ ਨਹੀਂ। ਪੋਟਾਸ਼ ਜ਼ਮੀਨ 'ਚ ਪਾਉਣੀ ਵੱਖਰੀ ਗੱਲ ਆ ਜੇ ਘਾਟ ਹੋਣੀ ਜ਼ਮੀਨ 'ਚ, ਅਤੇ ਜਿਹੜੀ ਆਪਾਂ ਉੱਪਰ ਦੇਣੀ ਆ ਉਹ ਜਿਹੜੀ ਫੋਕ ਘਟਾਉਣ ਵਾਸਤੇ ਉਹ ਵੱਖਰਾ ਨੁਕਤਾ, ਇਹਨੂੰ ਇਹ ਵੱਖਰਾ ਨੁਕਤਾ, ਕਿਉਂਕਿ ਜੇ ਜ਼ਿਆਦਾ ਘਾਟ ਆ ਫਿਰ ਆਪਾਂ ਨੂੰ ਥੱਲੇ ਖਾਦ ਪਾਉਣੀ ਵੀ ਪੈਂਦੀ ਹੈ, ਅਤੇ ਇਹ ਫੋਕ ਘਟਾਉਣ ਵਾਸਤੇ ਵੱਖਰੀ ਸਪਰੇਅ ਹੈ। ਜੇ ਤੁਸੀਂ ਕਹੋਗੇ ਜ਼ਮੀਨ ਦੇ ਵਿੱਚ ਪੋਟਾਸ਼ ਦੀ ਘਾਟ ਆ ਅਤੇ ਇਹ ਤੁਸੀਂ ਸਪਰੇਅ ਕਰੋ ਅਤੇ ਪੋਟਾਸ਼ ਥੱਲੇ ਜ਼ਮੀਨ 'ਚ ਨਾ ਪਾਓ, ਇਹ ਬਿਲਕੁਲ ਜਿਹੜਾ ਹੈਗਾ ਪੋਸੀਬਲ ਨਹੀਂ ਹੈ। ਸੋ ਤੁਸੀਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਜਦੋਂ ਫਸਲ ਝੋਨੇ ਦੀ ਗੋਭ 'ਚ ਆ ਉਦੋਂ ਤੁਸੀਂ ਕਿੱਲੋ ਤੋਂ ਡੇਢ ਕਿੱਲੋ ਜਿਹੜੀ ਸਪਰੇਅ ਕਰੋ। ਨਾਲ ਜਿਹੜਾ ਤਾਂ ਹੈਗਾ ਤੁਸੀਂ ਬੋਰੋਨ ਸੱਠ ਸੱਤਰ ਗ੍ਰਾਮ ਤੱਕ ਵੀਹ ਪਰਸੈਂਟ ਵਾਲਾ ਬੋਰੋਨ ਉਹ ਵਰਤ ਸਕਦੇ ਹੋ। ਦੋਵੇਂ ਹੀ ਜਿਹੜੀ ਪੋਲੀਨੇਸ਼ਨ ਦੇ ਵਿੱਚ ਪੋਲਨ ਜਿਹੜੇ ਪਰ ਪਰਾਗ ਕਣ ਉਹਨਾਂ ਨੂੰ ਸਟਰੈਂਥ ਦਿੰਦੇ ਆ, ਫੋਕ ਘਟਾਉਂਦੇ ਆ, ਝਾੜ ਵਧੀਆ ਰਹੂਗਾ। ਇੱਕ ਵਾਰੀ ਤੁਸੀਂ ਸਪਰੇਅ ਕਰਕੇ ਦੇਖੋ, ਨਤੀਜੇ ਜਿਹੜੇ ਹੈਗੇ ਆ ਤੁਹਾਡੇ ਸਾਹਮਣੇ ਹੋਣਗੇ। ਹੋਰ ਐਨ ਪੀ ਕੇ ਕੋਈ ਕਰਨ ਦੀ ਜ਼ਰੂਰਤ ਨਹੀਂ ਹੈ। ਗੋਭ ਸਮੇਂ ਸਿਰਫ ਜਿਹੜੀ ਹੈਗੀ ਹੈ ਤੇਰ੍ਹਾਂ ਜ਼ੀਰੋ ਪੰਤਾਲੀ ਪੋਟਾਸ਼ੀਅਮ ਨਾਈਟ੍ਰੇਟ, ਇਹਦੀ ਸਪਰੇਅ ਕਰੋ ਅਤੇ ਪੂਰੇ ਵਧੀਆ ਨਤੀਜੇ ਲਵੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।